ਜੋ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਰਹਿ ਕੇ ਦਾਸ ਨੇ ਇੰਨਾ ਕੁ ਸਮਾਂ ਤੁਹਾਥੋਂ ਵਿਛੜੇ ਰਹੇ ਹੈ, ਉਹਦਾ ਕਾਰਨ ਇਹ ਸੀ ਕਿ ਉੱਥੇ ਸ੍ਰੀ ਕਰਤਾਰਪੁਰ ਸਾਹਿਬ ਦੇ ਵਿੱਚ ਜਾ ਕੇ ਸਰੂਪ ਜਦੋਂ ਵੇਖਣਾ ਕੀਤਾ, ਉਹਦੇ ਅਨੁਸਾਰ ਕਮੇਟੀ ਨੇ ਕਿਹਾ ਕਿ ਮੰਗਲ ਕੀਤੇ ਜਾਣ। ਸ੍ਰੀ ਕਰਤਾਰਪੁਰ ਸਾਹਿਬ ਦੇ ਮੰਗਲ ਜਿਹੜੇ ਸੀ ਉਤਾਰ ਕੇ ਲਿਆਂਦੇ ਗਏ। ਫਿਰ ਦੂਸਰੇ ਉਹ ਮੰਗਲਾਂ ਨੂੰ ਫਿਰ ਉਹਨਾਂ ਨੇ ਅੜਿੱਕਾ ਡਾਹਿਆ ਹੈ ਕਿ ਮੰਗਲਾਂ ਨੂੰ ਛਾਪੇ 'ਚ ਕਿਵੇਂ ਲਿਆਉਂਗੇ, ਕਿਉਂਕਿ ਉਹ 3-4 ਸਤਰਾਂ ਵਿੱਚ ਆਉਂਦੇ ਸਨ ਮੰਗਲ। ਇਸ ਕਰਕੇ ਫਿਰ ਬਾਬੇ ਦੀਪ ਸਿੰਘ ਜੀ ਦੀ ਜਿਹੜੀ ਬੀੜ ਸੁਨਹਿਰੀ ਬੀੜ ਸੀ, ਉਸ ਦੇ ਮੰਗਲ ਸਾਰੇ ਉਤਾਰਨਾ ਕੀਤੇ। ਉਹ ਉਤਾਰ ਕਰਕੇ ਕਾਪੀ ਬਣਾਈ। ਫਿਰ ਸ੍ਰੀ ਹਰਿਮੰਦਰ ਸਾਹਿਬ ਵਿੱਚ ਜੋ ਮਹਾਰਾਜ ਸਾਹਿਬ ਦਾ ਹਰੋਜ਼ ਸਰੂਪ ਪ੍ਰਕਾਸ਼ ਹੁੰਦਾ, ਉਸ ਨੂੰ ਉਸ ਦੇ ਮੰਗਲ ਉਤਾਰੇ। ਬਾਬੇ ਦੀਪ ਸਿੰਘ ਦਾ ਜਿਹੜਾ ਸਰੂਪ ਸੀ ਉਹ 1783 ਦਾ ਲਿਖਾਇਆ ਹੋਇਆ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ 18 ਸਾਲ ਬਾਬਾ ਜੀ ਨੇ ਲਿਖ ਕੇ ਸ੍ਰੀ ਅਕਾਲ ਤਖਤ ਸਾਹਿਬ ਭੇਜਿਆ ਸੀ। ਇਹਨਾਂ ਤਿਹਾਂ ਸਰੂਪਾਂ ਦੇ ਮੰਗਲ ਮਿਲਾਏ, ਇੱਕੋ ਹੀ ਰੂਪ ਹੋ ਗਏ। ਸੋ ਇਸ ਕਰਕੇ ਜਿੱਥੇ ਅਟਕਣ ਪਵੇ ਉਹ ਦਮਦਮੇ ਸਾਹਿਬ ਦੇ ਮੰਗਲ ਨਾਲ ਰੱਖੇ ਆ, ਅਤੇ ਬਾਕੀ ਦੇ ਸਾਰੇ ਜਿਹੜੇ ਪੁਰਾਤਨ ਸਰੂਪ ਆ ਇਹਨਾਂ ਦੇ ਨਾਲ ਕਰਤਾਰਪੁਰ ਦੇ ਮੰਗਲ ਮਿਲਦੇ ਸੀ। ਜਿੱਥੇ ਉਹ ਕਹਿੰਦੇ ਸੀ ਕਠਨਤਾਈ ਇਹ ਆਦਤ ਚਾਹੀਦੀ ਹੈ, ਉਹ ਦਮਦਮੀ ਸਰੂਪ ਨਾਲ ਮਿਲਾਉਣੇ ਕਰਕੇ ਉਹ ਸਾਰੇ ਇਸ ਆਦਤ ਦੇ ਨਾਲ ਹੀ ਮੰਗਲ ਨਿਕਲੇ ਹੈ। ਇੰਨਾ ਵਿਹਾਰ ਕਰਨਾ ਪਿਆ ਇੱਕ ਮਹੀਨਾ ਰਹਿ ਕੇ। ਇਸ ਕਰਕੇ ਹੁਣ ਅਰਦਾਸ ਕੀਤੀ ਹੈ ਵੀ ਉਹ ਸਰੂਪ ਉਸ ਤਰ੍ਹਾਂ ਛਪਾਓ, ਜਿਹੜੇ ਬਲਾਕ ਆ ਬਲਾਕ ਵੀ ਕਾਇਮ ਰਹਿ ਜਾਣ, ਪਰ ਮੰਗਲ ਉਹ ਸਾਰੇ ਉੱਥੋਂ ਖੁਰਚੇ ਜਾਣ। ਉਹ ਖੁਰਚਣ ਦਾ ਸਾਰੇ ਉਹ ਮੰਗਲ ਪ੍ਰਧਾਨ ਨੇ ਆਪਣੇ ਕਬਜ਼ੇ ਕਰ ਲਏ ਹੈ, ਅਤੇ ਉਹ ਕਹਿੰਦੇ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਖੁਰਚ ਕੇ ਟਾਈਪ ਕਰਕੇ ਉਹਨਾਂ ਮੰਗਲਾਂ ਦੇ ਉੱਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਦੀ ਛਪਾਈ ਸ਼ੁਰੂ ਕਰਾਂਗੇ। ਅਰਦਾਸ 8 ਨੂੰ ਕੀਤੀ ਹੈ ਤੇ 9 ਨੂੰ ਅਸੀਂ ਮਹਾਰਾਜ ਦੇ ਗੁਰਪੁਰਬ ਵਾਲੇ ਦਿਨ ਇੱਥੇ ਸੰਗਤਾਂ ਦਰਸ਼ਨ ਕਰਨ ਵਾਸਤੇ ਆਏ ਹਾਂ। ਇਸ ਪ੍ਰਕਾਰ ਸਾਧ ਸੰਗਤ ਜੀ ਇਹ ਸੇਵਾ ਸੀ ਜੇ ਗੁਰੂ ਸਾਹਿਬ ਨੂੰ ਭਾ ਗਈ। ਇਹ ਇਲੈਕਸ਼ਨਾਂ ਦੇ ਰੌਲੇ ਗੌਲੇ ਤੋਂ ਬਗੈਰ ਹੀ ਗੁਰੂ ਮਹਾਰਾਜ ਸਾਹਿਬ ਦੀ ਉਹਨਾਂ ਦੇ ਪਾਸ 700 ਸਰੂਪ ਦਾ ਕਾਗਜ਼ ਵੀ ਤਿਆਰ ਹੈ, 50,000 ਰੁਪਇਆ ਵੀ ਉਹਨਾਂ ਨੂੰ ਮਨਜ਼ੂਰ ਕਰ ਦਿੱਤਾ ਹੈ। ਤੇ ਬੀੜਾਂ ਜਿਵੇਂ ਮਹਾਰਾਜ ਸਾਹਿਬ ਦੀ ਕਰਤਾਰਪੁਰ ਦੇ ਦਮਦਮੇ ਦੀ ਲਿਖਾਈ ਹੈ ਉਹ ਇੱਕੋ ਹੀ ਰੂਪ ਹੋ ਗਈ ਹੈ, ਉਹ ਉਸ ਰੂਪ 'ਚ ਹੀ ਛਪਣ। ਅੱਗੇ ਜੋ ਕਮੇਟੀ ਨੇ ਗਲਤੀ ਕੀਤੀ ਹੈ ਉਸ ਦੇ ਤਾਈਂ ਹੁਣ ਤੱਕ ਉਹ ਬੰਦ ਕੀਤੀਆਂ ਸੀ, ਵਿਕੀਆਂ ਨਹੀਂ ਹਨ ਜੋ ਉਹਦੀਆਂ ਬੰਦ ਕੀਤੀਆਂ ਹੋਈਆਂ। ਮਤੇ ਹੋਣ ਤੋਂ ਬਾਅਦ ਉਹ ਜਿਹੜੇ ਲੋਕ ਹੈ ਉਹ ਵਿੱਚੋਂ ਥੋੜ੍ਹੇ ਜਿਹੇ ਮੁਲਾਜ਼ਮ ਜੇ, ਉਹ ਸਕੱਤਰ ਗ੍ਰੰਥੀ, ਉਹ ਥੋੜ੍ਹਾ ਥੋੜ੍ਹਾ ਐਵੇਂ ਨੁਕਤਾਚੀਨੀ ਕਰਦੇ ਹੈ। ਪਰ ਪ੍ਰਧਾਨ ਨੇ ਜਦੋਂ ਕਿਹਾ ਕਿ ਕਰਤਾਰ ਸਿੰਘ ਗਿਆਨੀ ਮਹਾਰਾਜ ਸਾਹਿਬ ਦੇ ਬੀੜ ਦੀ ਬਾਬਤ ਕਰ ਗਿਆ, ਉਦੋਂ ਨਾ ਤੁਸੀਂ ਕੁਛ ਕਰ ਸਕੇ, ਤੇ ਹੁਣ ਅਸੀਂ 2 ਸਾਲ ਤੋਂ ਖੋਜ 'ਚ ਲੱਗੇ ਹਾਂ, ਹੁਣ ਤੁਸੀਂ ਕਿਉਂ ਆਪਦਾ ਧੱਕਾ ਕਰਦੇ ਹੋ? ਮਹਾਰਾਜ ਸਾਹਿਬ ਰੂਪ ਦੀ ਜਿੰਨੀ ਅਸੀਂ ਖੋਜ ਕੀਤੀ ਹੈ ਹੁਣ ਤੱਕ ਜੋ ਵੀ ਅੱਗੇ ਵਾਸਤੇ ਕੋਈ ਪਾਰਟੀ ਆਵੇਗੀ ਇੰਨਾ ਚਿਰ ਨਹੀਂ ਲਾਵੇਗੀ ਤੇ ਨਾ ਇੰਨੀ ਕੋਈ ਖੋਜ ਕਰੇਗਾ। ਇਹ ਅਸੀਂ ਸਹੀ ਤੌਰ ਤੇ ਆਪਣੀ ਹਉਮੈ ਛੱਡ ਕੇ ਜਿਵੇਂ ਗੁਰੂ ਸਾਹਿਬ ਦਸਮ ਪਾਤਸ਼ਾਹ ਤੇ ਪੰਜਵੇਂ ਪਾਤਸ਼ਾਹ ਜੀ ਰਹੇ ਸੀ ਉਹਦੇ ਅਨੁਸਾਰ ਮੰਗਲ ਕੀਤੇ ਹੈ। ਤੁਹਾਨੂੰ ਕਿਉਂ ਪੀੜ ਹੁੰਦੀ ਹੈ? ਹੁਣ ਸੁਣ ਕੇ ਇਸ ਤਰ੍ਹਾਂ ਉਹ ਚੁੱਪ ਹੋਏ ਸੀ। ਇੰਨਾ ਕੰਮ ਕਰਨ ਵਾਲਾ ਸੀ ਤਾਂ ਅਟਕੇ ਸੀ। ਆਪ ਜੀ ਨੂੰ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਨਾਨਕ ਨੀਚ ਕਹੈ ਵਿਚਾਰ, ਧਾਵਨਕ ਰੂਪ ਰਹਾ ਕਰਤਾਰ।
ਹੈ ਵਿਚਾਰ ਕਣਕ ਰੂਪ ਰਹਾ ਕਰਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ। ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਏਕਾ ਸੁਰਤ ਜੇਤੇ ਹੈ ਜੀ, ਏਕਾ ਸੁਰਤ ਜੇਤੇ ਹੈ ਜੀ, ਸੁਰਤ ਵਿਹੂਣਾ ਕੋਇ ਨਾ ਕੀਆ। ਜੇਹੀ ਸੁਰਤ ਤੇਹਾ ਤਿਨ ਲਾ, ਤੇਹਾ ਤਿਨ ਰਾਹੁ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀ, ਅੱਜ ਪੋਹ ਦੇ ਮਹੀਨੇ ਦਾ ਸੰਗਰਾਂਦ ਦਾ ਬਾਰੇ ਮਾਹੇ ਦਾ ਸੰਗਤਾਂ ਨੇ ਸੱਚਖੰਡ ਵਿੱਚ ਵੀ ਤੇ ਇੱਥੇ ਇਹ ਲੰਗਰ ਸਾਹਿਬ ਸਥਾਨ ਵਿੱਚ ਵੀ ਸੰਗਤਾਂ ਦੇ ਬਾਰੇ ਮਾਹੇ ਦਾ ਪਾਠ ਕੀਤਾ। ਸੰਗਰਾਂਦ ਦਾ ਪੋਹ ਦੇ ਮਹੀਨੇ ਦਾ ਦਿਨ ਜਾਣ ਕਰਕੇ ਤੇ ਕਥਾ ਹੋਈ ਹੈ। ਹੁਣ ਸਤਿਗੁਰੂ ਸਾਹਿਬ ਜੀ ਦੀ ਜੋ ਅੰਮ੍ਰਿਤ ਰੂਪ ਕਥਾ ਹਮੇਸ਼ਾ ਚੱਲ ਰਹੀ ਹੈ, ਜਿਸ ਦੇ 29 ਸ਼ਬਦ ਪਿੱਛੇ ਸ੍ਰੀ ਰਾਗ ਦੇ ਹੋ ਚੁੱਕੇ ਹਨ, 30ਵਾਂ ਸ਼ਬਦ ਪ੍ਰਾਰੰਭ ਹੁੰਦਾ, ਉਹ ਸੰਗਤਾਂ ਸੁਣੋ।
ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਏਕਾ ਸੁਰਤ ਜੇਤੇ ਹੈ ਜੀ,
ਸ੍ਰੀ ਰਾਗ ਦੇ ਅੰਦਰ ਪਹਿਲੇ ਪਾਤਸ਼ਾਹ ਗੁਰੂ ਸਾਹਿਬ ਜੀ ਉਚਾਰਨ ਕਰਦੇ ਨੇ ਸਤਿਗੁਰੂ ਨਾਨਕ ਦੇਵ ਜੀ ਚੌਥੇ ਘਰ ਸੁਰਤਾਰ ਦੇ ਅੰਦਰ।
ਏਕਾ ਸੁਰਤ ਜੇਤੇ ਹੈ ਜੀ।
ਇੱਕ ਵਾਰੀ ਦੀ ਗੱਲ ਹੈ ਸਾਧ ਸੰਗਤ ਜੀ, ਬਹੁਤ ਸਾਰੀ ਔੜ ਪੈ ਗਈ ਲੋਕਾਂ 'ਚ, ਵਰਖਾ ਨਾ ਹੋਵੇ। ਲੋਕਾਂ ਨੇ ਬਹੁਤ ਸਾਰੇ ਜੱਗ ਕੀਤੇ, ਬੜਿਆਂ ਪੀਰਾਂ ਫਕੀਰਾਂ ਨੂੰ ਮਨਾਇਆ, ਵਰਖਾ ਨਾ ਹੋਈ, ਬੜੇ ਲੋਕ ਤੰਗ ਆ ਗਏ। ਉਸ ਵੇਲੇ ਜਿੱਥੇ ਸਿੱਧਾਂ ਦਾ ਅਚਲ ਬਟਾਲੇ ਮੇਲਾ ਸੀ, ਇੱਥੇ ਸਾਰੇ ਲੋਕ ਇਕੱਠੇ ਹੋ ਕੇ ਸਿੱਧਾਂ ਨੂੰ ਬੇਨਤੀ ਕਰਨ ਲੱਗੇ ਕਿ ਮਹਾਰਾਜ ਵਰਖਾ ਪਾਓ, ਵਰਖਾ ਤੋਂ ਬਿਨਾਂ ਤੰਗੀ ਹੈ ਸਾਰਿਆਂ ਨੂੰ। ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਵਿੱਚ ਆ ਕੇ ਬੈਠ ਗਏ। ਮੇਲਾ ਸੁਣ ਸਿਵਰਾਵ ਦਾ ਬਾਬਾ ਅਚਲ ਬਟਾਲੇ ਆਈ, ਸਿੱਧਾਂ ਨੇ ਆਪਦੀ ਸ਼ਕਤੀ ਨਾਲ ਐਸੀ ਵਰਖਾ ਪਾਈ, ਉਹ ਜਿੰਨਾ ਪਾਣੀ ਪਿਆ ਜੇ ਤਾਂ ਪਸ਼ੂ ਪੀਣ ਤਾਂ ਪਸ਼ੂ ਮਰ ਜਾਣ, ਅਤੇ ਖੇਤੀਆਂ ਸਾਰੀਆਂ ਸੜ ਗਈਆਂ ਉਸ ਵਰਖਾ ਦੇ ਹੋਣ ਨਾਲ। ਐਸੀ ਗਲਿਆਂ ਦੀ ਵਰਖਾ ਪਈ, ਸਾਰੇ ਲੋਕ ਦੁਖੀ ਹੋ ਗਏ, ਪੰਛੀ ਬਹੁਤ ਸਾਰੇ ਮਰ ਗਏ, ਜਾਨਵਰ ਮਰ ਗਏ, ਤਲਾਬ ਵਿੱਚ ਬਹੁਤ ਮਰੇ ਹੋਏ ਜਿੱਤੇ ਨਹੀਂ ਜਿਉਂਦੇ ਕੀਤੇ।
ਇਸ ਤਰ੍ਹਾਂ ਦੀ ਸਿੱਧਾਂ ਨੂੰ ਜਦੋਂ ਆਪਦੀ ਕਰਾਮਾਤ ਦਿਖਾਈ ਤੇ ਲੋਕ ਸਗੋਂ ਅੱਗੇ ਨਾਲੋਂ ਦੁਖੀ ਹੋ ਗਏ, ਪਸ਼ੂਆਂ ਦੇ ਮਰਨ ਨਾਲ ਜੋ ਪਾਣੀ ਪੀਵੇ ਉਹੀ ਮਰ ਜਾਵੇ। ਫਿਰ ਇਹ ਸਿੱਧਾਂ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਸਾਥੋਂ ਤਾਂ ਸਿੱਧੀਆਂ ਦੇ ਬਲ ਨਾਲ ਕਾਰਜ ਨਹੀਂ ਸਰਿਆ, ਤੁਸੀਂ ਹੁਣ ਕਿਰਪਾ ਕਰੋ ਇਹਨਾਂ ਜੀਆਂ ਦੇ ਉੱਤੇ। ਗੁਰੂ ਮਹਾਰਾਜ ਸਾਹਿਬ ਕਹਿੰਦੇ, ਸਿੱਧੋ ਸਾਰੇ ਖੜੇ ਹੋ ਜਾਓ, ਅਕਾਲ ਪੁਰਖ ਅੱਗੇ ਅਰਦਾਸ ਕਰੋ, ਮੇਰੇ ਵਾਹਿਗੁਰੂ ਨੂੰ ਭਾਵੇ ਤਾਂ ਅਸੀਂ ਬਖਸ਼ੇ ਜਾ ਸਕਦੇ ਹਾਂ। ਇਹ ਮਹਾਰਾਜ ਜੀ ਨੇ ਸ਼ਬਦ ਉਚਾਰ ਕੇ ਜਿੰਨੇ ਮਰੇ ਹੋਏ ਜੀ ਸੀ ਸਾਰੇ ਜਿਉਂਦੇ ਕਰਕੇ ਤੇ ਅੰਮ੍ਰਿਤ ਭਰ ਕੇ ਮਹਾਰਾਜ ਜੋ ਅਨਾਜ ਸੀ ਉਹਦੀ ਵੀ ਜ਼ਹਿਰ ਮੇਟ ਦਿੱਤੀ। ਸਾਰੇ ਜੋ ਜੋ ਛਕਣ ਸਾਰੇ ਹੀ ਤ੍ਰਿਪਤ ਹੋ ਕੇ ਭਜਨ ਕਰਨ ਲੱਗ ਗਏ। ਇਸ ਤਰ੍ਹਾਂ ਦਾ ਮਹਾਰਾਜ ਸਾਹਿਬ ਨੇ ਕੌਂਤਕ ਕੀਤਾ ਸੀ। ਉਹ ਸ਼ਬਦ ਗੁਰੂ ਸਾਹਿਬ ਜੀ ਉਚਾਰਨ ਕਰਦੇ ਹੈ। ਜੋ ਸਿੱਧਾਂ ਤੋਂ ਵਰਖਾ ਕਰਨੇ ਕਰਕੇ ਗੜੇ ਬਹੁਤੇ ਪਏ ਤੇ ਬਹੁਤੇ ਪਸ਼ੂ ਮਰ ਗਏ, ਜਾਨਵਰ ਮਰ ਗਏ, ਜਿਹੜੀਆਂ ਖੇਤੀਆਂ ਨੂੰ ਪਾਣੀ ਲੱਗਾ ਉਹ ਪੱਠੇ ਖਾ ਖਾ ਕੇ ਪਸ਼ੂ ਮਰਨ ਲੱਗ ਗਏ। ਇਉਂ ਹਾਲਤ ਹੋਈ ਤਾਂ ਮਹਾਰਾਜ ਨੂੰ ਬਖਸ਼ਾਉਣ ਵਾਸਤੇ ਵਾਹਿਗੁਰੂ ਦੇ ਪਾਸੋਂ ਇਹ ਸ਼ਬਦ ਉਚਾਰਿਆ, ਜਿਸ ਕਰਕੇ ਸਾਰੇ ਜੀ ਜੰਤ ਸੁਖੀ ਹੋਏ। ਸਿੱਧਾਂ ਨੂੰ ਕਰਾਮਾਤ ਦਾ ਜਿਹੜਾ ਮਾਣ ਸੀ ਉਹ ਉਹਨਾਂ ਦਾ ਟੁੱਟ ਗਿਆ ਉਸ ਵਕਤ।
ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ।
ਏਕਾ ਸੁਰਤ ਜੇਤੇ ਹੈ ਜੀ।
ਇੱਥੇ ਸੁਰਤ ਨਾਮ ਸਾਧ ਸੰਗਤ ਜੀ ਹੰਕਾਰ ਦਾ ਕਰਨਾ ਹੈ, ਸੁਰਤ ਨਾਮ ਚਿੱਤ ਦਾ ਹੁੰਦਾ ਹੈ, ਸੁਰਤ ਨਾਮ ਪ੍ਰੀਤ ਦਾ ਹੁੰਦਾ ਹੈ ਤੇ ਸੁਰਤ ਨਾਮ ਗਿਆਨ ਦਾ ਹੁੰਦਾ ਹੈ। ਪਹਿਲੇ ਅਰਥ ਵਿੱਚ ਇੱਥੇ ਸੁਰਤ ਹੰਕਾਰ ਦਾ ਅਰਥ ਸਮਝਣਾ।
ਏਕਾ ਸੁਰਤ ਜੇਤੇ ਹੈ ਜੀ।
ਹੇ ਪਰਮੇਸ਼ਰ, ਜਿੰਨੇ ਤੈਂ ਜੀ ਜੰਤ ਪੈਦਾ ਕੀਤੇ ਹੈ, ਇੱਕ ਸਾਰੇ ਹਉਮੈ ਹੰਕਾਰ ਦੇ ਵਿੱਚ ਹੀ ਸਾਰੇ ਵੇਖੀਦੇ ਹਨ।
ਸੁਰਤ ਵਿਹੂਣਾ ਕੋਇ ਨਾ ਕੀਆ।
ਹੰਕਾਰ ਤੋਂ ਬਗੈਰ ਕੋਈ ਕੀਤਾ ਨਹੀਂ, ਸਾਰੇ ਹਉ ਵਿੱਚ ਆਇਆ ਹਉ ਵਿੱਚ ਗਿਆ, ਸਭ ਹਉਮੈ ਦੇ ਵਿੱਚ ਹੀ ਲੱਗੇ ਹੋਏ ਹਨ।
ਜੇਹੀ ਸੁਰਤ ਤੇਹਾ ਤਿਨ ਰਾਹੁ।
ਜਿਹੀ ਜੀ ਕਿਸੇ ਦੇ ਅੰਦਰ ਹੰਗਤਾ ਫੁਰ ਰਹੀ ਆ, ਉਹ ਜਿਹਾ ਉਹਨਾਂ ਰਾਹ ਪਕੜਿਆ ਹੋਇਆ। ਹਉਮੈ ਦੇ ਨਾਲ ਜਿਸ ਜੀ ਚਿੱਤ ਕਰਦਾ ਉਸ ਪਾਸੇ ਦੌੜੇ ਫਿਰਦੇ ਹਨ।
ਲੇਖਾ ਇੱਕੋ ਆਵਹੁ ਜਾਹੋ।
ਉਹਨਾਂ ਸਾਰਿਆਂ ਤੇ ਹੇ ਪਰਮੇਸ਼ਰ ਤੇਰਾ ਇਹੋ ਹੀ ਲੇਖਾ ਹੈ, ਹਉਮੈ ਵਾਲੇ ਸਾਰੇ ਆਓ ਤੇ ਜਾਓ, ਜੰਮਦੇ ਮਰਦੇ ਰਹੋ। ਜਨਮ ਧਾਰ ਧਾਰ ਕੇ ਦੁਨੀਆ ਚ ਆਓ ਤੇ ਮਰ ਮਰ ਕੇ ਜਾਓ, ਹਉਮੈ ਦਾ ਇਹ ਫਲ ਮਿਲੇਗਾ ਉਹਨਾਂ ਪੁਰਖਾਂ ਦੇ ਤਾਂ ਹੀ ਜੋ ਹਉਮੈ ਦੇ ਸਹਿਤ ਕਰਤੱਵ ਕਰਦੇ ਹਨ।
ਕਾਹੇ ਜੀ ਕਰਹਿ ਚਤੁਰਾਈ।
ਹੇ ਜੀਵੋ, ਤੁਸੀਂ ਕਿਉਂ ਚਤਰਾਈਆਂ ਲੱਗੇ ਹੋਏ ਹੋ ਕਰਨ? ਸਿੱਧਾਂ ਦੇ ਪਰਥਾਂ ਕਰਕੇ ਕਹਿੰਦੇ ਹਨ।
ਲੇਵੈ ਦੇਵੈ ਢਿਲ ਨਾ ਪਾਈ।
ਪਰਮੇਸ਼ਰ ਜਿੰਦਾਂ ਦੇ ਤਾਈਂ ਲੈ ਵੀ ਲੈਂਦਾ ਤੇ ਜੀ ਦਾਨ ਦੇ ਕੇ ਹੋਏ ਮਰਿਆਂ ਨੂੰ ਜਿਉਂਦੇ ਵੀ ਕਰ ਦਿੰਦਾ, ਦੇ ਵੀ ਦਿੰਦਾ, ਦਾਤ ਜਿੰਦ ਦੇ ਦਿੰਦਾ। ਇਹ ਢਿੱਲ ਨਹੀਂ ਪਾਉਂਦਾ, ਦੇਰ ਨਹੀਂ ਪਾਉਂਦਾ, ਉਹ ਸਮਰੱਥ ਹੈ ਜਾਂ ਪਰਮੇਸ਼ਰ। ਫੇਰ ਪੜੋ ਇਹਨਾਂ ਤੁਕਾਂ ਨੂੰ।
ਏਕਾ ਸੁਰਤ ਜੇਤੇ ਹੈ ਜੀ।
ਜਿਤਨੇ ਜੀ ਆ ਸਾਰਿਆਂ ਨੂੰ ਸੁਰਤ ਨਾਲ ਸੰਭਾਲ ਦਾ ਅਰਥ ਕਰੋ। ਇੱਕ ਤੁਹਾਡੀ ਸੁਰਤ ਸੰਭਾਲ ਆ ਮਹਾਰਾਜ ਸਾਰਿਆਂ ਨੂੰ, ਜਿੰਨੇ ਜੀ ਜੰਤ ਪੈਦਾ ਕੀਤੇ ਤੇਰੀ ਸਾਂਭ ਵਿੱਚ ਹੀ ਹਨ।
ਸੁਰਤ ਵਿਹੂਣਾ ਕੋਇ ਨਾ ਕੀਆ।
ਤੇਰੀ ਸੰਭਾਲ ਤੋਂ ਬਿਨਾਂ ਮਹਾਰਾਜ ਕੋਈ ਵੀ ਜੀਵ ਪੈਦਾ ਨਹੀਂ ਤੈਂ ਕੀਤਾ ਹੋਇਆ, ਸਾਰਿਆਂ ਦੀ ਸੰਭਾਲ ਸਾਂਭ ਆਪ ਹੀ ਕਰਦਾ ਹੈ।
ਜੇਹੀ ਸੁਰਤ ਤੇਹਾ ਤਿਨ ਰਾਹੁ।
ਜਿਹੀ ਜੀ ਕਿ ਦੀ ਸੁਰਤ ਸੰਭਾਲ ਕੀਤੀ ਹੈ, ਉਹ ਜਿਹਾ ਉਹਨਾਂ ਰਾਹ ਪਕੜਿਆ ਹੈ, ਉਹ ਜਿਹੇ ਪਰਮਾਰਥ ਦਾ ਵਿਵਹਾਰ ਦੇ ਰਾਹ ਪਏ ਹੋਏ ਹੈ।
ਲੇਖਾ ਇੱਕੋ ਆਵਹੁ ਜਾਹੁ।
ਇਹਨਾਂ ਜੀਆਂ ਸਾਰਿਆਂ ਦੀ ਸਾਂਭ ਤੂੰ ਭਾਵੇਂ ਕਰਦਾ, ਪਰ ਇੱਕ ਤੇਰਾ ਹੀ ਲੇਖਾ ਲਿਖਿਆ ਵੀ ਜੰਮੋ ਤੇ ਮਰੋ, ਆਉਣ ਜਾਣ ਵਿੱਚ ਹੀ ਪਏ ਰਹਿੰਦੇ ਹਨ ਜੀਵ।
ਕਾਹੇ ਜੀ ਕਰਹਿ ਚਤੁਰਾਈ।
ਹੇ ਜੀਵੋ, ਵਾਹਿਗੁਰੂ ਦੀ ਸਾਂਭ ਵਿੱਚ ਰਹਿੰਦੇ ਹੋਏ ਆਪ ਦੀ ਚਤਰਾਈ ਕਿਉਂ ਕਰਦੇ ਵੀ ਅਸੀਂ ਐਂ ਕਰ ਸਕਦੇ ਹਾਂ?
ਲੇਵੈ ਦੇਵੈ ਢਿੱਲ ਨਾ ਪਾਈ।
ਉਹ ਪਰਮੇਸ਼ਰ ਜਦੋਂ ਚਿੱਤ ਕਰੇ ਜਿੰਦਾ ਦੇ ਤਾਂ ਹੀ ਲੈ ਲੈਂਦਾ, ਫੇਰ ਮਰਿਆ ਹੋਇਆਂ ਨੂੰ ਜੀ ਦਾਨ ਦੇ ਕੇ ਮਾਰਿਆਂ ਨੂੰ ਜਵਾਬ ਦਿੰਦਾ ਹੋਇਆ। ਇਹ ਢਿੱਲ ਨਹੀਂ ਪੈਂਦੀ, ਦੇਰ ਨਹੀਂ ਪੈਂਦੀ, ਜਿਵੇਂ ਚਾਹੇ ਉਹ ਕਰ ਸਕਦਾ ਅੰਤਰਜਾਮੀ। ਇਹੋ ਜਿਹਾ ਸਮਰੱਥ ਹੈ। ਇਸੇ ਤਰ੍ਹਾਂ ਫੇਰ ਪੜੋ,
ਏਕਾ ਸੁਰਤ ਜੇਤੇ ਹੈ ਜੀ।
ਜਿਤਨੇ ਜੀ ਜੰਤ ਪੈਦਾ ਕੀਤੇ, ਇੱਕ ਤੇਰੀ ਸੁਰਤ ਗਿਆਤ ਹੈ ਮਹਾਰਾਜ ਸਾਰਿਆਂ 'ਚ ਪਾਈ ਹੋਈ। ਤੇਰੀ ਗਿਆਤ ਤੋਂ ਬਗੈਰ ਕਿਸੇ ਨੂੰ ਆਪੋ ਹੋਸ਼ ਨਹੀਂ, ਅਕਲ ਨਹੀਂ ਹੈ। ਜੜ ਹੋਇਆ ਤਤ ਇਹਨਾਂ 'ਚ ਕੀ ਗਿਆਨ ਹੋਇਆ, ਤੇਰੀ ਗਿਆਤ ਪਾਈ ਹੋਈ ਹੈ ਸਾਰਿਆਂ 'ਚ।
ਸੁਰਤ ਵਿਹੂਣਾ ਕੋਇ ਨਾ ਕੀਆ।
ਆਪ ਦੀ ਸੁਰਤ ਗਿਆਤ ਤੋਂ ਬਿਨਾਂ ਮਹਾਰਾਜ ਕੋਈ ਵੀ ਨਹੀਂ ਪੈਦਾ ਕੀਤਾ। ਸਭਨਾ ਬਣਤਨ ਬਰਪਤ ਹੈ ਪਾਰ, ਸਾਰਿਆਂ 'ਚ ਗਿਆਨ ਰੂਪ ਹੋ ਕੇ ਆਪ ਹੀ ਟਿਕ ਰਿਹਾ ਹੈ।
ਜੇਹੀ ਸੁਰਤ ਤੇਹਾ ਤਿਨ ਰਾਹੁ।
ਜਿਹੀ ਜੀ ਸੁਰਤ ਗਿਆਤ ਪਾਈ ਉਹਨਾਂ ਦੇ ਅੰਦਰ ਅਕਲ, ਉਹ ਜਿਹਾ ਉਹਨਾਂ ਰਾਹ ਪਕੜਿਆ ਹੈ।
ਲੇਖਾ ਇੱਕੋ ਆਵਹੁ ਜਾਹੁ।
ਇਹ ਸਾਰਿਆਂ ਜੀਆਂ ਦੇ ਸਿਰ ਦੇ ਉੱਤੇ ਇੱਕ ਹਿਸਾਬ ਪਰਮੇਸ਼ਰ ਤੇਰਾ ਹੀ ਪਾਇਆ ਹੋਇਆ ਹੈ। ਇਸ ਕਰਕੇ ਜੀਵ ਇੱਕ ਤੇਰੀ ਆਗਿਆ ਵਿੱਚ ਹੀ ਆਵੋ ਜਾਂ ਆਉਂਦੇ ਜਾਂਦੇ ਹਨ।
ਕਾਹੇ ਜੀ ਕਰਹਿ ਚਤੁਰਾਈ।
ਇਹਨਾਂ ਜੀਵਾਂ ਨੂੰ ਅਸੀਂ ਕਹਿੰਦੇ, ਹੇ ਜੀਵ, ਕਿਉਂ ਤੁਸੀਂ ਚਤਰਾਈਆਂ ਕਰਦੇ ਹੋ ਆਪਦੀਆਂ ਚੰਚਲਤਾਈਆਂ ਦੀਆਂ?
ਲੇਵੈ ਦੇਵੈ ਢਿੱਲ ਨਾ ਪਾਈ।
ਉਹ ਪਰਮੇਸ਼ਰ ਜਦੋਂ ਚਿੱਤ ਕਰੇ ਰੋਜੀ ਦੇ ਦਿੰਦਾ ਹੈ ਅਤੇ ਕਿਸੇ ਦੀ ਖੋਹ ਲੈਂਦਾ ਹੈ, ਢਿੱਲ ਨਹੀਂ ਪੈਂਦੀ, ਦੇਰ ਨਹੀਂ ਲੱਗਦੀ, ਉਹ ਦਾਤੇ ਦੇ ਹੱਥ ਵਿੱਚ ਸਭ ਕੁਝ ਰੱਖਿਆ ਹੋਇਆ। ਇਸੇ ਤਰ੍ਹਾਂ ਫੇਰ ਪੜੋ,
ਏਕਾ ਸੁਰਤ ਜੇਤੇ ਹੈ ਜੀ।
ਜਿਤਨੇ ਜੀ ਜੰਤ ਇੱਕ ਪਰਮੇਸ਼ਰ ਦੀ ਸ੍ਰੇਸ਼ਟ ਪ੍ਰੀਤੀ ਹੋਣੀ ਚਾਹੀਦੀ ਹੈ ਸਾਡੇ ਅੰਦਰ। ਇੱਕ ਵਾਹਿਗੁਰੂ ਦੀ ਆਪਣੇ ਜੀ ਜੰਤ ਸਾਰਿਆਂ 'ਚ ਕੋਈ ਤੇਰੀ ਸੁਰਤ ਪ੍ਰੀਤੀ, ਸਾਰਿਆਂ ਜੀਆਂ 'ਚ ਤੂੰ ਆਏ ਜਿਨ੍ਹਾਂ ਨੇ ਇੱਕ ਤੇਰੀ ਪ੍ਰੀਤੀ ਕੀਤੀ ਹੈ, ਉਹ ਧੰਨ ਪੁਰਖਾਂ ਨੇ ਸ੍ਰੇਸ਼ਟ ਪ੍ਰੀਤੀ ਪਾਈ ਹੈ। ਤਾਂ
ਸੁਰਤ ਵਿਹੂਣਾ ਕੋਇ ਨਾ ਕੀਆ।
ਇਹ ਸ੍ਰੇਸ਼ਟ ਪ੍ਰੀਤੀ ਤੋਂ ਬਗੈਰ ਜਿਹੜੇ ਕੋਈ ਵੀ ਆਪ ਦਾ ਨਹੀਂ ਤੁਸੀਂ ਕੀਤਾ, ਜਿਹੜੇ ਪ੍ਰੇਮ ਵਾਲੇ ਉਹਨਾਂ ਨੂੰ ਆਪ ਦੇ ਸਰੂਪ ਵਿੱਚ ਲੀਨ ਕਰ ਲਿਆ ਹੈ।
ਜੇਹੀ ਸੁਰਤ ਤੇਹਾ ਤਿਨ ਰਾਹੁ।
ਜਿਹੀ ਜੀ ਉਹਨਾਂ ਦੀ ਪ੍ਰੀਤ ਹੈ, ਉਹਨਾਂ ਦਾ ਉਸ ਪਾਸੇ ਦਾ ਰਾਹ ਬਣਿਆ ਹੋਇਆ ਹੈ। ਜਿਨ੍ਹਾਂ ਦੀ ਗਿਆਨ ਵਿੱਚ ਪ੍ਰੀਤੀ ਉਹਨਾਂ ਨੂੰ ਗਿਆਨ ਦਾ ਮਾਰਗ ਹੈ, ਜਿਨ੍ਹਾਂ ਦੀ ਭਗਤੀ 'ਚ ਪ੍ਰੀਤੀ ਸ੍ਰੇਸ਼ਟ ਹੈ ਉਹਨਾਂ ਨੂੰ ਭਗਤੀ ਦਾ ਮਾਰਗ ਹੈ, ਜਿਨ੍ਹਾਂ ਨੂੰ ਨਿਸ਼ਕਾਮ ਕਰਮਾਂ 'ਚ ਪ੍ਰੀਤੀ ਉਹਨਾਂ ਨੂੰ ਨਿਸ਼ਕਾਮ ਕਰਮਾਂ ਦਾ ਸ੍ਰੇਸ਼ਟ ਰਾਹ ਪ੍ਰਾਪਤ ਹੋਇਆ।
ਲੇਖਾ ਏਕੋ ਆਵਹੁ ਜਾਹੁ।
ਉਹਨਾਂ ਦਾ ਸੱਚੇ ਪਾਤਸ਼ਾਹ ਜਿਹੜੇ ਆਪ ਦੀ ਸ਼ਰਨ ਵਿੱਚ ਆ ਜਾਂਦੇ ਹੈ, ਉਹਨਾਂ ਵਾਸਤੇ ਕੋਈ ਇਹੋ ਜਿਹਾ ਲੇਖਾ ਹਿਸਾਬ ਹੈ, ਉਹਨਾਂ ਦਾ ਜਿਹੜਾ ਆਉਣਾ ਜਨਮ ਧਾਰ ਕੇ ਤੇ ਜਾਓ ਮਰਨਾ ਹੈ, ਇਹ ਤੇਰੇ ਪਾਸ ਹੀ ਲੇਖਾ ਹੈ। ਉਹ ਜਿਹੜੇ ਸ਼ਰਨ ਆਉਂਦੇ ਉਹਨਾਂ ਦਾ ਜੰਮਣ ਮਰਨ ਜਾਓ ਚਲਿਆ ਜਾਂਦਾ, ਉਹ ਮੁਕਤ ਹੋ ਜਾਂਦੇ ਹਨ।
ਕਾਹੇ ਜੀ ਕਰਹਿ ਚਤੁਰਾਈ।
ਇਹ ਜੀ ਇਸ ਕਰਕੇ ਵਾਹਿਗੁਰੂ ਦਾ ਪ੍ਰੇਮ ਪੈਦਾ ਕਰੋ। ਆਪਣੀ ਚੰਚਲਤਾ ਦੀ ਚਤੁਰਾਈ ਕਿਸ ਵਾਸਤੇ ਕਰ ਰਹੇ ਹੋ?
ਲੇਵੈ ਦੇਵੈ ਢਿਲ ਨਾ ਪਾਈ।
ਉਹ ਪਰਮੇਸ਼ਵਰੀ ਆਪ ਹੀ ਜਿਹਨਾਂ ਤਨ ਮਨ ਧਨ ਲੈ ਲੈਂਦਾ ਹੈ, ਉਹਨਾਂ ਨੂੰ ਅੰਮ੍ਰਿਤ ਨਾਮ ਦੀ ਬਖਸ਼ਿਸ਼ ਦੇ ਦਿੰਦਾ ਹੈ। ਇਹ ਢਿੱਲ ਨਹੀਂ ਪੈਂਦੀ। ਜਿਹੜਾ ਤਨ ਮਨ ਧਨ ਸੌਂਪਦਾ ਉਹ ਮੁਕਤੀ ਨੂੰ ਲੈ ਲੈਂਦਾ ਹੈ, ਵਾਹਿਗੁਰੂ ਦੇ ਦਿੰਦਾ ਹੈ, ਦੇਰ ਨਹੀਂ ਪੈਂਦੀ ਹੈ ਦਾਤ ਦਿੱਤਿਆਂ ਹੋਇਆਂ।
ਰਹਾਉ। ਤੇਰੇ ਜੀ ਜੀਆਂ ਕਾ ਤੋਹ।
ਹੁਣ ਮਹਾਰਾਜ ਸਾਹਿਬ ਉਹ ਜਿਹੜਾ ਸਿੱਧਾਂ ਕਰਕੇ ਨੁਕਸਾਨ ਹੋ ਗਿਆ ਸੀ ਲੋਕਾਂ ਦਾ, ਪਸ਼ੂਆਂ ਦਾ, ਗੜੇ ਪੈਣੇ ਕਰਕੇ ਤੇ ਪਾਣੀ ਪੀਣੇ ਕਰਕੇ ਲੋਕ ਮਰ ਗਏ ਸੀ, ਉਹਦੀ ਬਾਬਤ ਮਹਾਰਾਜ ਕਹਿੰਦੇ ਹਨ, ਹੇ ਪਰਮੇਸ਼ਰ,
ਤੇਰੇ ਜੀ ਜੀਆਂ ਕਾ ਤੋਹ।
ਇਹ ਮਹਾਰਾਜ ਸਾਰੇ ਤੇਰੇ ਜੀ ਜੰਤ ਹੈ, ਤੂੰ ਜੀਆਂ ਦਾ ਮਾਲਕ ਹੈ। ਹੇ ਪਰਮੇਸ਼ਰ,
ਕਿਤ ਕਉ ਸਾਹਿਬ ਆਵਹਿ ਰੋਹ।
ਹੇ ਮੇਰੇ ਮਾਲਕਾ, ਤੂੰ ਕਾਹਦੇ ਵਾਸਤੇ ਗੁੱਸੇ ਚ ਆਏ? ਸਿੱਧਾਂ ਨੇ ਸ਼ਕਤੀ ਵਿਖਾਈ ਤੇ ਤੁਸੀਂ ਨਾਰਾਜ਼ਗੀ ਵਿਖਾਈ, ਮੇਰੇ ਭਾਣੇ ਤੋਂ ਉਲਟ ਕਿਉਂ ਚੱਲਦੇ ਹੈ? ਇਹ ਕਿਸ ਵਾਸਤੇ ਆਪ ਨਾਰਾਜ਼ਗੀ ਵਿੱਚ ਆਏ ਹੋ, ਗੁੱਸੇ ਵਿੱਚ ਆਏ ਹੋ?
ਜੇ ਤੂੰ ਸਾਹਿਬ ਆਵਹਿ ਰੋਹ।
ਹੇ ਮੇਰੇ ਮਾਲਕਾ, ਜੇ ਤੂੰ ਗੁੱਸੇ ਚ ਆਉਣਾ ਹੀ ਹੈ,
ਤੂੰ ਉਹਨਾਂ ਕਾ ਤੇਰੇ ਓਹ।
ਤੂੰ ਉਹਨਾਂ ਦਾ ਮਾਲਕ ਆ, ਉਹ ਤੇਰੇ ਜੀ ਜੰਤ ਦਾਸ ਹੈ, ਤੇਰੀ ਮਰਜ਼ੀ ਹੈ ਮਹਾਰਾਜ, ਉਹਨਾਂ ਦਾ ਕੀ ਜ਼ੋਰ ਚੱਲ ਸਕਦਾ ਤੇਰੇ ਨਾਲ ਹੈ?
ਅਸੀਂ ਬੋਲ ਵਿਗਾੜ ਵਿਗਾੜ ਹੈ ਬੋਲ।
ਇਹ ਸਿੱਧਾਂ ਦੇ ਮੂੰਹ ਦੁਆਰਾ ਕਹਿੰਦੇ ਹੈ। ਇਹ ਸਿੱਧ ਕਹਿੰਦੇ ਅਸੀਂ ਐਂ ਕਰ ਸਕਦੇ ਹਾਂ, ਵਰਖਾ ਪਾ ਸਕਦੇ ਹਾਂ, ਅਸੀਂ ਜੋ ਸਿੱਧ ਆਦਿਕ ਲੋਕ ਹਾਂ, ਅਸੀਂ ਬੋਲ ਵਿਗਾੜਾਂ ਬੋਲ, ਅਸੀਂ ਬੋਲ ਕੇ ਵਿਗਾੜ ਲੈਂਦੇ ਤੇਰੇ ਨਾਲ ਵੀ, ਅਸੀਂ ਇਦੋਂ ਵੀ ਉਲਟ ਪਰਮੇਸ਼ਰ ਦੀ ਕੁਦਰਤ ਤੋਂ ਕਰ ਲੈਂਦੇ ਹਾਂ। ਇਸ ਕਰਕੇ ਸਾਡਾ ਨਾਮ ਬੋਲ ਵਿਗਾੜ ਹੈ, ਅਸੀਂ ਬੋਲ ਕੇ ਤੇਰੇ ਨਾਲ ਵਿਗਾੜ ਲੈਂਦੇ ਹਾਂ, ਇਸ ਕਰਕੇ ਸਾਡਾ ਨਾਮ ਬੋਲ ਵਿਗਾੜ ਪੈ ਗਿਆ, ਬੋਲ ਕੇ ਜਿਹੜਾ ਵਿਗਾੜ ਲਵੇ।
ਤੂੰ ਨਜ਼ਰੀ ਅੰਦਰ ਤੋਲਹਿ ਤੋਲ।
ਤੂੰ ਸੱਚੇ ਪਾਤਸ਼ਾਹ ਸਾਨੂੰ ਜੀਆਂ ਨੂੰ ਆਪਦੀ ਨਜ਼ਰ ਦ੍ਰਿਸ਼ਟੀ ਦੇ ਅੰਦਰ ਜਿਹਾ ਜਿਹਾ ਕਿਸੇ ਦਾ ਮਨ ਹੁੰਦਾ ਹੈ, ਉਹ ਤੋਲ ਵਿਚਾਰ ਦੁਆਰਾ ਤੋਲ ਵਿਚਾਰ ਲੈਣ ਤੂੰ। ਜਿਨ੍ਹਾਂ ਦੀ ਚੰਗੀ ਕਰਨੀ ਉਹਨਾਂ ਨੂੰ ਚੰਗਾ ਫਲ ਦਿੰਦਾ, ਜਿਨ੍ਹਾਂ ਦੀ ਭੈੜੀ ਕਰਨੀ ਉਹਨਾਂ ਨੂੰ ਭੈੜਾ ਫਲ ਦਿੰਦਾ। ਆਪਦੀ ਨਜ਼ਰ ਅੰਦਰ ਮਹਾਰਾਜ ਤਰਾਜੂ ਰੱਖਿਆ ਹੋਇਆ ਹੈ, ਤੇਰੀ ਨਜ਼ਰ ਹੀ ਇੱਕ ਸੱਚੇ ਪਾਤਸ਼ਾਹ ਤੋਲਣ ਵਾਲਾ ਤਰਾਜੂ ਹੈ। ਇਹਦੀ ਤੋਲਣ ਵਾਲਾ ਹੋ ਕੇ ਸ਼ਾਸਤਰ ਪ੍ਰਮਾਣ ਵੱਟਾ ਪਾ ਕੇ ਆਪ ਹੀ ਤੋਲਦਾ ਹੈ। ਇਸੇ ਪ੍ਰਕਾਰ ਫੇਰ ਪੜੋ ਜੀਤੇ ਜੀ ਤੇਰੇ ਜੀ।
ਤੇਰੇ ਜੀ ਜੀਆਂ ਕਾ ਤੋਲ।
ਹੇ ਪਰਮੇਸ਼ਰੇ, ਤੇਰੇ ਜੀ ਜੰਤ ਹਨਗੇ, ਤੂੰ ਜੀਆਂ ਦਾ ਸਾਰਿਆਂ ਦਾ ਜੀਵਨ ਰੂਪ ਹੈ।
ਕਿਤ ਕਉ ਸਾਹਿਬ ਆਵਹਿ ਰੋਹ,
ਹੇ ਸਾਹਿਬਾ, ਇਹਨਾਂ ਜੀਆਂ ਦੇ ਕਰਮ ਵੇਖ ਕੇ ਕਿਉਂ ਰੋਜ਼ ਗੁੱਸੇ ਚ ਆਉਣਾ ਹੈ? ਤੂੰ ਕਿਰਪਾਲੂ ਸੁਭਾਅ ਹੈ ਤੇਰਾ।
ਜੇ ਤੂੰ ਸਾਹਿਬ ਆਵਹਿ ਰੋਹ,
ਜੇ ਸੱਚੇ ਪਾਤਸ਼ਾਹ ਤੂੰ ਨਾਰਾਜ਼ਗੀ ਚ ਆ ਜਾਂਦੇ ਇਹਨਾਂ ਜੀਆਂ ਦੇ ਮੰਦ ਕਰਮ ਵੇਖ ਕੇ,
ਤੂੰ ਉਹਨਾਂ ਕਾ ਤੇਰੇ ਓਹ।
ਤੂੰ ਉਹਨਾਂ ਦਾ ਮਾਲਕ ਹੋ, ਤੇਰੇ ਹੀ ਹੈ। ਫੇਰ ਵੀ ਸੱਚੇ ਪਾਤਸ਼ਾਹ ਜੇ ਪੁੱਤਰ ਵਿਗਾੜ ਕਰੇ ਤਾਂ ਮਾਪਿਆਂ ਦਾ ਹੀ ਨਾਂ ਹੁੰਦਾ ਹੈ।
ਅਸੀਂ ਬੋਲ ਵਿਗਾੜ ਵਿਗਾੜ ਹੈ ਬੋਲ,
ਅਸੀਂ ਜਿੰਨੇ ਜੀ ਜੰਤਾਂ, ਅਸੀਂ ਮਾਰਾ ਬੋਲ ਵਿਗਾੜ ਸੁਭਾਅ, ਸਾਡਾ ਬੋਲ ਕੇ ਤੇਰੇ ਨਾਲ ਵਿਗਾੜ ਲੈਂਦੇ ਹਾਂ। ਅਸੀਂ ਐਸੇ ਬਚਨ ਬੋਲਦੇ ਜਿਵੇਂ ਤੇਰੇ ਨਾਲ ਵਿਗੜ ਜੇ, ਤੇਰੇ ਨਾਲੋਂ ਲਿਵ ਨਾ ਲੱਗੇ, ਤੇਰੇ ਨਾਲੋਂ ਵਿਛੜ ਜਾਈਏ, ਜੂਨਾਂ 'ਚ ਪੈਂਦੇ ਰਹੀਏ।
ਤੂੰ ਨਦਰੀ ਅੰਦਰ ਤੋਲਹਿ ਤੋਲ।
ਤੂੰ ਮਹਾਰਾਜ ਨਜ਼ਰੀ ਕਿਰਪਾਲੂ ਹੈ, ਕਿਰਪਾ ਦ੍ਰਿਸ਼ਟੀ ਕਰਨ ਵਾਲਾ ਹੈ। ਜਿਨ੍ਹਾਂ ਦੇ ਉੱਤੇ ਆਪ ਨਜ਼ਰ ਕਰਦੇ ਹਿਰਦਿਆਂ ਦੇ ਅੰਦਰ, ਉਹ ਤੋਲ ਤੇਰੇ ਵਿਚਾਰ ਨੂੰ ਤੋਲਾ ਵਿਚਾਰ ਲੈਂਦੇ ਹਨ।
ਜਹ ਕਰਨੀ ਤਹ ਪੂਰੀ ਮਤ,
ਜਿੱਥੇ ਜਿੱਥੇ ਮਹਾਰਾਜ ਤੇਰੀ ਕਰਨੀ ਭਗਤੀ ਹੈ, ਉਹਨਾਂ ਨੂੰ ਪੂਰੀ ਅਕਲ ਹੈ, ਉਹ ਮਤ ਵਾਲੇ ਹੈ। ਜਿੱਥੇ ਕਮਾਈ ਨਹੀਂ ਤੇਰੇ ਨਾਮ ਦੀ, ਉਹ ਅਧੂਰੇ ਹੈ, ਭਾਵੇਂ ਕਿੰਨੇ ਚਤਰ ਸਿਆਣੇ ਹੈ, ਅੰਤ ਨੂੰ ਨਰਕ 'ਚ ਪੈਣ ਵਾਲੇ ਐਸੇ ਪੁਰਖ ਹਨ।
ਕਰਨੀ ਬਾਝੋਂ ਘਟੇ ਘਟ।
ਜਿਹੜੇ ਮਹਾਰਾਜ ਭਗਤੀ ਦੀ ਕਮਾਈ ਨਹੀਂ ਕਰਦੇ, ਉਹ ਘਾਟੇ ਹੀ ਘਾਟੇ 'ਚ ਪਏ ਰਹਿੰਦੇ ਹਨਗੇ। ਮਾਤਾ ਦੇ ਗਰਭ ਰੂਪੀ ਘਾਟਾਂ 'ਚ ਪਏ ਰਹਿੰਦੇ ਹਨ। ਉਹ ਘੱਟੇ ਵਿੱਚ ਟੇਢੀਆਂ ਜੂਨਾਂ 'ਚ ਰਲਦੇ ਹੈ। ਟੇਢੀਆਂ ਜੂਨਾਂ 'ਚ ਪੈ ਕੇ ਜਿਵੇਂ ਕਿਲਣੀਆਂ, ਚੂਹੇ, ਸੱਪ ਆਦਿਕ ਘੱਟੇ ਵਿੱਚ ਹੀ ਪਏ ਰਹਿੰਦੇ ਹੈ, ਘੱਟ ਉਹਨਾਂ ਦੇ ਸਰੀਰ। ਇਸ ਪ੍ਰਕਾਰ ਲਾਣਤਾਂ ਰੂਪੀ ਘਾਟੇ 'ਚ ਪੈ ਕੇ ਘੱਟਾ ਹੀ ਘੱਟਾ ਨੂੰ ਲਾਣਤਾਂ ਦਾ ਪੈਂਦਾ ਹੈ। ਸੋ ਜੂਨਾਂ ਰੂਪੀ ਘਾਟਾਂ ਹੀ ਘਾਟਾਂ 'ਚ ਪੈਂਦੇ ਰਹਿੰਦੇ ਹਨ।
ਪਰਣਵਤ ਨਾਨਕ ਗਿਆਨੀ ਕੈਸਾ ਹੋਏ,
ਫਿਰ ਸਿੱਧਾਂ ਨੂੰ ਪੁੱਛਿਆ, ਮਹਾਰਾਜ ਗਿਆਨਵਾਨ ਕੌਣ ਹੁੰਦਾ ਹੈ? ਗੁਰੂ ਮਹਾਰਾਜ ਸਾਹਿਬ ਕਹਿੰਦੇ, ਹਿੱਸੋ ਗਿਆਨੀ ਕਿਹਾ ਜਿਹਾ ਹੁੰਦਾ ਜੇ ਤੁਸੀਂ ਪੁੱਛਦੇ ਹੋ ਤਾਂ ਐਸਾ ਹੁੰਦਾ, ਸੁਣੋ।
ਆਪ ਪਛਾਣੈ ਬੂਝੈ ਸੋਏ,
ਇਹ ਆਪਣੇ ਆਤਮਾ ਦੁਆਰਾ ਸਾਰਿਆਂ ਵਿੱਚ ਪਰਮੇਸ਼ਰ ਨੂੰ ਪਛਾਣੇ ਤੇ ਉਸ ਪਰਮੇਸ਼ਰ ਨੂੰ ਜਿਵੇਂ ਆਪਣੇ ਆਪ ਨੂੰ ਸੁਖੀ ਵੇਖਣਾ ਚਾਹੁੰਦਾ ਹੈ, ਇਵੇਂ ਸਾਰਿਆਂ ਨੂੰ ਸੁਖੀ ਵੇਖਣਾ ਚਾਹੇ, ਉਸ ਪਰਮੇਸ਼ਰ ਦੀ ਪਹਿਲਾਂ ਆਤਮਾ ਰੂਪ ਕਰਕੇ ਪਛਾਣੇ, ਫਿਰ ਸੋਏ ਤਤਪਦ ਦਾ ਲੱਖ ਅਰਥ ਜੋ ਬ੍ਰਹਮ ਹੈ ਉਸ ਦੇ ਤਾਈਂ ਪਛਾਣਨਾ ਕਰੇ।
ਬੂਝੈ ਸੋਏ।
ਬੂਝੇ ਸਮਝ ਲੈਂਦਾ, ਫੇਰ ਪੜ੍ਹ ਪਿੱਛੋਂ ਤੋਂ।
ਆਪ ਪਛਾਣੈ ਬੂਝੈ ਸੋਏ,
ਆਪਣੇ ਸਰੂਪ ਨੂੰ ਪਛਾਣਨ ਵਾਲੇ ਜਿਹੜੇ ਗੁਰੂ ਹੈ, ਉਹਨਾਂ ਦੁਆਰਾ ਬੂਝੇ ਪੁੱਛਣਾ ਕਰੇ ਸੋ ਉਸ ਪਰਮੇਸ਼ਰ ਦੇ ਤਾਈਂ। ਪਹਿਲਾਂ ਆਪਣੇ ਆਤਮਾ ਨੂੰ ਪਛਾਣੇ ਸੱਚੇ ਆਨੰਦ ਰੂਪ, ਫਿਰ ਸੋ ਬ੍ਰਹਮ ਨੂੰ ਬੂਝੇ ਸਮਝ ਲੈਂਦਾ ਤਤਪਦ ਦੇ ਲੱਖ ਅਰਥ ਨੂੰ।
ਗੁਰ ਪ੍ਰਸਾਦ ਕਰੇ ਵਿਚਾਰੋ,
ਸਤਿਗੁਰਾਂ ਦੀ ਕਿਰਪਾ ਦੁਆਰਾ ਉਹਦਾ ਵਿਚਾਰ ਨਿਰਣਾ ਕਰੇ।
ਸੋ ਗਿਆਨੀ ਦਰਗਹਿ ਪਰਵਾਣੋ।
ਉਹ ਭਾਈ ਸਿੱਧੋ ਗਿਆਨਵਾਨ ਹੁੰਦਾ ਹੈ, ਵਾਹਿਗੁਰੂ ਦਰਗਾਹ 'ਚ ਪ੍ਰਮਾਣਿਕ ਹੁੰਦਾ ਹੈ, ਉਹ ਸਫਲਾ ਹੁੰਦਾ ਹੈ। ਇਹ ਸੁਣ ਕਰਕੇ ਸਿੱਧਾਂ ਨੇ ਮਹਾਰਾਜ ਨਮਸਕਾਰ ਕੀਤੀ ਆਪਣੀ ਹਾਰ ਮੰਨ ਕੇ।
ਸਤਿਗੁਰਾਂ ਦੇ ਅੱਗੇ ਕਦੇ ਸ਼ਕਤੀ ਦਿਖਾਉਣ ਦੀ ਇੱਛਾ ਨਾ ਸਾਰੀ ਉਮਰ ਫੇਰ ਕੀਤੀ। ਇਉਂ ਸਿੱਧ ਨਿਹਾਲ ਹੋ ਗਏ ਮਹਾਰਾਜ ਦਰਸ਼ਨ ਕਰਕੇ।